baba bakala sahib ਜੀ ਦੀ ਮੁਬਾਰਕ ਧਰਤੀ ਤੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਿੱਠੀ ਯਾਦ ਵਿੱਚ ਸੁਸ਼ੋਭਿਤ ਹੈ। ਆਪਾਂ ਚੱਲਦੇ ਹਾਂ ਸਾਰੇ ਜਾਣੇ ਉੱਧਰ ਦਰਸ਼ਨ ਕਰਨ। ਇਹ ਬਿਲਕੁਲ ਸਥਾਨ ਜਦੋਂ ਤੁਸੀਂ ਬਾਬਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿੱਠੀ ਯਾਦ 'ਚ ਨਤਮਸਤਕ ਹੋਣ ਆਉਂਦੇ ਹੋ, ਉੱਥੋਂ ਸਾਹਮਣੇ ਹੀ ਜਿਹੜਾ ਤੁਸੀਂ ਬਾਜ਼ਾਰ ਲੰਗਰ ਹਾਲ ਤੋਂ ਇਸ ਸਾਈਡ ਤੇ ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ। ਆਓ ਚੱਲਦੇ ਹਾਂ, ਕਿਉਂਕਿ ਸਿੱਖ ਇਤਿਹਾਸ ਵਿੱਚ ਇਸ ਸਥਾਨ ਦਾ ਬਹੁਤ ਵੱਡਾ ਰੋਲ ਹੈ। ਸਿੱਖ ਇਤਿਹਾਸ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨਕੇ ਪਰਿਵਾਰ ਦਾ, ਜਿੱਥੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਹੀ ਇਹ ਆਉਂਦੇ ਰਹੇ ਹਨ, ਉਸ ਸਥਾਨ ਵੱਲ ਆਪਾਂ ਵੱਧ ਰਹੇ ਹਾਂ। ਇਹ ਮਿੱਠੀ ਯਾਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਿੱਠੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਬਹੁਤ ਸਾਰੇ ਸਿੱਖ ਜਾਣਦੇ ਨੇ ਕਿ ਇਸ ਮੁਬਾਰਕ ਸਥਾਨ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਨੰਦ ਕਾਰਜ ਹੋਏ ਸਨ, ਵਿਆਹ ਹੋਇਆ ਸੀ। ਇੱਧਰ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨਕਿਆਂ ਦਾ ਪਰਿਵਾਰ ਦਾ ਘਰ ਜਿਹੜਾ ਸੀ ਇਸ ਸਥਾਨ ਤੇ ਸੀ, ਜਿੱਥੇ ਪਿੱਛੇ ਖਾਲਸੇ ਦੇ ਕੌਮੀ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਝੂਲਦੇ ਪਏ ਨੇ। ਆਪਾਂ ਸਾਰੇ ਜਾਣੇ ਉੱਧਰ ਜਾ ਰਹੇ ਹਾਂ, ਬੜਾ ਹੀ ਚੰਗਾ ਲੱਗ ਰਿਹਾ ਹੈ। ਤੁਸੀਂ ਵੀ ਜਦੋਂ ਬਾਬਾ ਬਕਾਲਾ ਸਾਹਿਬ ਜੀ ਦੀ ਮੁਬਾਰਕ ਧਰਤੀ ਤੇ ਆਓ ਤਾਂ ਫਿਰ ਇਸ ਮੁਬਾਰਕ ਸਥਾਨ ਦੇ ਜ਼ਰੂਰ ਦਰਸ਼ਨ ਕਰਨੇ। ਇਹ ਬਿਲਕੁਲ ਗੁਰਦੁਆਰਾ ਸਾਹਿਬ ਜੀ ਦੇ ਨਾਲ ਹੀ ਹੈ, ਮੰਜੀ ਸਾਹਿਬ ਜਾਂ ਆਪਾਂ ਕਹਿ ਦਈਏ ਗੁਰੂ ਤੇਗ ਬਹਾਦਰ ਸਾਹਿਬ ਦੀ ਮਿੱਠੀ ਯਾਦ ਦੇ ਲਾਗੇ ਹੀ ਇਹ ਸਥਾਨ ਸਥਾਪਿਤ ਹੈ। ਬੜਾ ਹੀ ਸ਼ਾਨਦਾਰ ਤਰੀਕੇ ਨਾਲ ਇਹ ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨਕੇ ਪਰਿਵਾਰ ਦਾ ਘਰ ਹੈ, ਜਿਸ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਵਿਆਹੁਣ ਆਏ ਸਨ, ਜਿੱਥੇ ਉਹਨਾਂ ਦੀ ਸ਼ਾਦੀ ਹੋਈ ਸੀ। ਇਹ ਮੁਬਾਰਕ ਸਥਾਨ ਉਹ ਵਾਲਾ ਹੈ, ਆਪਾਂ ਉੱਧਰ ਜਾ ਰਹੇ ਹਾਂ। ਬੜਾ ਹੀ ਚੰਗਾ ਲੱਗ ਰਿਹਾ ਤੇ ਸੰਗਤਾਂ ਵੀ ਕਾਫੀ ਜ਼ਿਆਦਾ ਇੱਥੇ ਆਉਂਦੀਆਂ ਨੇ, ਸੰਗਤਾਂ ਵੀ ਹਾਜ਼ਰੀਆਂ ਭਰਦੀਆਂ ਨੇ ਤੇ ਆਉਣਾ ਵੀ ਚਾਹੀਦਾ ਹੈ। ਇੱਥੇ ਹਰ ਤਰ੍ਹਾਂ ਦਾ, ਇੱਥੇ ਹੀ ਇੱਕ ਪੁਰਾਤਨ ਖੂਹ ਵੀ ਹੈ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਖੁਦ ਬਣਵਾਇਆ ਸੀ। ਆਪਾਂ ਉਹਦੇ ਵੀ ਦਰਸ਼ਨ ਕਰਦੇ ਹਾਂ। ਇਹ ਮੁਬਾਰਕ ਸਥਾਨ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਿੱਠੀ ਯਾਦ ਦੇ ਵਿੱਚ ਬੜੇ ਹੀ ਸੋਹਣੇ ਤਰੀਕੇ ਨਾਲ ਸੰਭਾਲਿਆ ਗਿਆ ਹੈ। ਤਾਂ ਇਸ ਨੂੰ ਮਿਸਲ ਸ਼ਹੀਦਾਂ ਤਰਨਾ ਦਲ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ ਸਿੱਖ ਇਤਿਹਾਸ ਦੇ ਮੁਤਾਬਕ। ਇਸ ਮੁਬਾਰਕ ਸਥਾਨ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਕਹਿ ਲਈਏ, ਭਾਈ ਕਹਿ ਲਈਏ, ਬਾਬੇ ਕਹਿ ਲਈਏ, ਸਰਦਾਰ ਬਚਨ ਸਿੰਘ ਜੀ ਹੁਣਾਂ ਨੇ ਸਾਨੂੰ ਬੜੀ ਹੀ ਸੋਹਣੀ ਜਾਣਕਾਰੀ ਦਿੱਤੀ ਇਸ ਮੁਬਾਰਕ ਸਥਾਨ ਦੀ। ਇੱਥੇ ਸੰਗਤਾਂ ਬਹੁਤ ਹੁੰਮ ਹੁਮਾ ਕੇ ਹੁਣ ਆਉਂਦੀਆਂ ਨੇ। ਇਹ ਸਤਿਕਾਰਯੋਗ ਭਾਈ ਮਹਿਰਾ ਜੀ ਦਾ ਜਿਹੜਾ ਘਰ ਆ, ਕਈ ਮਹਿਰੂ ਬੋਲ ਦਿੰਦੇ ਹੋਣਗੇ, ਪਰ ਇਤਿਹਾਸ ਮੁਤਾਬਕ ਮਹਿਰਾ ਜੀ ਲਿਖਿਆ ਗਿਆ ਹੈ। ਮੈਂ ਤੁਹਾਡਾ ਆਪਣਾ principal Bachittar Singh Tarsikka ਇਸ ਸਥਾਨ ਤੇ ਨਤਮਸਤਕ ਹੋ ਕੇ ਮਨ ਨੂੰ ਬੜੀ ਖੁਸ਼ੀ ਤੇ ਬੜਾ ਹੀ ਚੰਗਾ ਲੱਗਿਆ। ਬਹੁਤ ਹੀ ਮੁਬਾਰਕ ਸਥਾਨ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਜੋ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਖੁਦਵਾਇਆ ਸੀ, ਇਹ ਉਹ ਖੂਹ ਹੈ ਜਿਹਦੇ ਆਪਾਂ ਦਰਸ਼ਨ ਕਰ ਰਹੇ ਹਾਂ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ।
ਆ ਜਾ ਪੁੱਤ, ਆ ਜਾ। ਪੁੱਤ, ਗਾੜੀ ਡਿੱਗ ਨਾ ਪਵੇ ਸਮਾਨ ਕੋਈ, ਧਿਆਨ ਪਿੱਛੇ ਰੱਖਣਾ। ਇਹ ਖੂਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਖੁਦਵਾਇਆ ਸੀ ਭਾਈ ਮਹਿਰਾ ਜੀ ਦੇ ਘਰ ਦੇ ਨਜ਼ਦੀਕ, ਕਿਉਂਕਿ ਪਾਣੀ ਦੀ ਕਮੀ ਹੋਣ ਕਰਕੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਤੇ ਬਹੁਤ ਸਾਰੇ ਘੋੜੇ, ਹਾਥੀ ਤੇ ਕਈ ਸਮਾਨ ਉਹਨਾਂ ਦੇ ਕੋਲ ਸੀ, ਤਾਂ ਫਿਰ ਇਸ ਸਥਾਨ ਤੇ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਖੂਹ ਖੁਦਵਾਇਆ ਤੇ ਇਹਨੂੰ ਵਰ ਦਿੱਤਾ ਕਿ ਜਿਹੜਾ ਇਸ ਖੂਹ ਤੋਂ ਜਲ ਛਕੇਗਾ, ਉਹਦੇ ਬਹੁਤ ਸਾਰੇ ਦੁੱਖ ਪਾਪ ਜਿਹੜੇ ਨੇ ਦੂਰ ਹੋ ਜਾਣਗੇ। ਜਿਹੜੇ ਜਿਹੜੇ ਲੋਕ ਧਰਮ ਨੂੰ ਮੰਨਣ ਵਾਲੇ ਨੇ, ਜਿਨ੍ਹਾਂ ਦਾ ਵਿਸ਼ਵਾਸ ਹੈ, ਉਹ ਜਾਣਦੇ ਨੇ ਕਿ ਸਿੱਖ ਇਤਿਹਾਸ ਵਿੱਚ ਬਹੁਤ ਕੁਛ ਜਿਹੜਾ ਹੀ ਬੜਾ ਹੀ ਚੰਗਾ ਵਾਪਰਿਆ, ਜਿਹਦੇ ਕਰਕੇ ਹਰ ਸਿੱਖ ਦਾ ਧਿਆਨ, ਸਿਰ ਜਿਹੜਾ ਗੁਰੂ ਮਹਾਰਾਜ ਅਗਾੜੀ ਝੁਕਦਾ। ਇੱਥੇ ਬੜੇ ਵਧੀਆ ਤਰੀਕੇ ਨਾਲ ਲੰਗਰ ਦੇ ਪ੍ਰਬੰਧ, ਸੇਵਾਵਾਂ ਚੱਲਦੀਆਂ ਨੇ। ਇਹ ਇੱਥੇ ਹੀ ਮਾਤਾ ਗੰਗਾ ਜੀ ਜਿਹੜੇ ਸਨ, ਪਰਲੋਕ ਗਮਨ ਕਰ ਗਏ ਸਨ ਇਸ ਮੁਬਾਰਕ ਸਥਾਨ ਦੇ ਉੱਪਰ। ਇੱਥੇ ਹੀ ਗੁਰੂ ਨਾਨਕ ਸਾਹਿਬ ਜੀ ਵੀ ਆਏ ਸਨ, ਗੁਰੂ ਅਰਜਨ ਸਾਹਿਬ ਜੀ ਆਏ, ਗੁਰੂ ਹਰਗੋਬਿੰਦ ਸਾਹਿਬ ਆਏ, ਗੁਰੂ ਤੇਗ ਬਹਾਦਰ ਸਾਹਿਬ ਆਏ ਅਤੇ ਹੋਰ ਬਹੁਤ ਸਾਰੀਆਂ ਸੰਗਤਾਂ ਆਈਆਂ। ਤੇ ਸਾਹਮਣੇ ਤੁਸੀਂ ਜੋ ਦਰਸ਼ਨ ਕਰ ਰਹੇ ਹੋ ਨਾ, ਇੱਥੋਂ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਜਿੱਥੇ ਗੁਰੂ ਤੇਗ ਬਹਾਦਰ ਸੇ ਗੁਰੂ ਲਾਧੋ ਰੇ, ਭਾਈ ਮੱਖਣ ਸ਼ਾਹ ਨੇ ਬੋਲ ਕੇ ਕਿਹਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਸੰਗਤਾਂ ਦੇ ਸਾਹਮਣੇ ਆਏ ਸਨ। ਅੱਜ ਇਸ ਸਥਾਨ ਦੇ ਉੱਪਰ ਸਾਨੂੰ ਆ ਕੇ ਬੜਾ ਚੰਗਾ ਲੱਗਾ, ਬੜਾ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਤੇ ਅੱਜ ਇੱਥੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਰੱਬ ਦਾ ਨਾਂ ਜਪਦੀਆਂ ਨੇ, ਲੰਗਰ ਲੱਗੇ ਨੇ, ਸੇਵਾਵਾਂ ਚੱਲਦੀਆਂ ਨੇ। ਤੁਸੀਂ ਜ਼ਰੂਰ ਜਦੋਂ ਵੀ ਇਸ ਸਥਾਨ ਤੇ ਆਉਂਦੇ ਬਾਬਾ ਬਕਾਲਾ ਸਾਹਿਬ, ਤਾਂ ਇਸ ਸਥਾਨ ਤੇ ਜ਼ਰੂਰ ਆਵੋ। ਗੁਰੂ ਮਹਾਰਾਜ ਦੇ ਖਾਲਸਾਈ ਨੀਲੇ ਨਿਸ਼ਾਨ ਸਾਹਿਬ ਝੂਲਦੇ ਪਏ ਨੇ ਸਿੱਖਾਂ ਦੇ ਕੌਮੀ ਰੰਗ ਵਿੱਚ। ਮੈਂ ਤੁਹਾਡਾ ਆਪਣਾ principal Bachittar Singh Tarsikka.